ਹੈਲੋ, ਕੀ ਹਾਲ ਚਾਲ ਹੈ ਜੀ? ਅੱਜ ਅੱਜ ਆਪਾਂ ਵੱਢਣ ਲੱਗੇ ਹਾਂ ਝੋਨਾ। ਟਰਾਲੀ 'ਚ ਲਿਆਂਦੀ ਹਵਾ ਭਰਾ ਕੇ, ਕੁੱਲੇ ਦਸ ਪਾਉਂਡ ਸੀਗੀ, ਹੁਣ ਕਰਾਤੀ ਸੌ। ਤੇ ਆ ਕੰਬਾਈਨ ਵੀ ਆ ਗਈ, ਦੇਖੋ ਕਿਵੇਂ ਅੱਗ ਲਾਈ ਆਉਂਦਾ, ਬਰੋਲਾ ਬਣਾਈ ਆਉਂਦਾ ਡਰਾਈਵਰ। ਵੱਢਣਾ ਡੂਢ ਕਿੱਲਾ ਆਪਾਂ ਨੇ, ਕਿਵੇਂ ਭਜਾਈ ਆਉਂਦਾ ਗਾਹਾਂ ਦੇਖੋ। ਖੇਤ ਪਹੁੰਚ ਕੇ ਜੋਤੀ ਨੇ ਟੇਕਿਆ ਮੱਥਾ, ਮੱਥਾ ਟੇਕ ਕੇ ਪ੍ਰਸ਼ਾਦ ਵੰਡਿਆ ਸਭ ਨੂੰ। ਪ੍ਰਸ਼ਾਦ ਵੰਡਦੇ ਹੋਏ ਦੀ ਦੇਖੋ ਤੁਸੀਂ। ਆ ਗਿਆਨ ਆ ਗਿਆ, ਗਿਆਨ ਨੇ ਵੀ ਟੇਕ ਲਿਆ ਮੱਥਾ ਮਸ਼ੀਨ ਤੇ। ਮੱਥਾ ਟੇਕ ਕੇ ਮਸ਼ੀਨ ਆਪਾਂ ਨੇ ਲਾਤੀ ਝੋਨੇ 'ਚ। ਆਪਾਂ ਨੇ ਵੱਢਣਾ ਚੌਦਾਂ ਦਾ ਇੱਕ ਕਿੱਲਾ, PR ਚੌਦਾਂ ਦਾ ਇੱਕ ਕਿੱਲਾ ਨਾ, ਡੂਢ ਕਿੱਲਾ, ਡੂਢ ਕਿੱਲਾ ਵੱਢਣਾ। ਆਪਾਂ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਕਿੰਨਾ ਝਾੜ ਨਿਕਲਦਾ ਇਹਦਾ। ਦੇਖੋ, ਥੋੜ੍ਹੀ ਜਿਹੀ ਮਸ਼ੀਨ ਖਰਾਬ ਹੋ ਰਹੀ ਸੀਗੀ। ਇਹ ਰੋਟੀ ਖਾਣ ਦਾ ਟਾਈਮ ਇਹਨਾਂ ਨੂੰ ਹੁਣ ਲੱਗਿਆ ਚਾਰ, ਸਾਢੇ ਚਾਰ ਵਜੇ। ਦੋ ਵਜੇ ਵਾਲੀ ਰੋਟੀ ਚਾਰ, ਸਾਢੇ ਚਾਰ ਵਜੇ ਖਾਣ ਲੱਗ ਰਿਹਾ। ਦੇਖੋ, ਹੁਣ ਮਸ਼ੀਨ ਦਾ ਬਣਾ ਰੱਖਿਆ ਬਰੋਲਾ, ਕਿੰਨੀ ਸੋਹਣੀ ਲੱਗਦੀ ਹੈ ਵੱਢਦੀ ਚੱਲਦੀ ਮਸ਼ੀਨ। ਆਪਣਾ ਪਹਿਲਾ ਟੈਂਕ ਭਰਨ ਦੀ ਤਿਆਰੀ ਚ। ਲਓ ਜੀ, ਭਰ ਗਿਆ ਆਪਣਾ ਪਹਿਲਾ ਟੈਂਕ, ਪਾਤਾ ਟਰਾਲੀ 'ਚ। ਜੀਰੀ ਸੁੱਕੀ ਹੈ, ਕੋਈ ਖਾਸ ਗਿੱਲੀ ਨਹੀਂ ਹੈਗੀ, ਸੁੱਕੀ ਹੈ ਜੀਰੀ। ਇਹ ਹੁਣ ਡਰਾਈਵਰ ਆ ਗਿਆ ਆਪਣਾ ਰੋਟੀ ਖਾਣ। ਦੇਖੋ, ਦੂਜਾ ਟੈਂਕ ਭਰਨ ਦੀ ਤਿਆਰੀ। ਉਹ ਚਿੜੀ ਦੇਖੋ ਕਿਵੇਂ ਖੇਡਦੀ ਫਿਰਦੀ ਹੈ ਮਸ਼ੀਨ ਮੂਹਰੇ, ਸੁੰਡੀਆਂ ਚੁਗਦੀ ਹੈ। ਦੂਜਾ ਟੈਂਕ ਵੀ ਆਪਣਾ ਭਰ ਕੇ ਟਰਾਲੀ 'ਚ ਪਾਉਣ ਵਾਸਤੇ ਮਸ਼ੀਨ ਤਿਆਰ ਹੈ। ਲਓ ਜੀ, ਲੱਗ ਗਈ ਮਸ਼ੀਨ ਟਰਾਲੀ 'ਚ ਪਾਉਣ ਦੂਜਾ ਟੈਂਕ। ਝਾੜ ਵੈਸੇ ਥੋੜ੍ਹਾ ਹੀ ਲੱਗ ਰਿਹਾ ਕਿਉਂਕਿ ਜੀਰੀ ਪੈਰ ਵੀ ਛੱਡ ਗਈ ਸੀ, ਕੁਛ ਤੇਲੇ ਦਾ ਹਮਲਾ ਹੋ ਗਿਆ ਸੀ ਇਹਦੇ ਵਿੱਚ, ਬਲਾਸਟ ਦਾ। ਊਂ ਵੈਸੇ ਦੂਜੀਆਂ ਜੀਰੀਆਂ ਨਾਲੋਂ ਇਹ ਜੀਰੀ ਵਧੀਆ ਲੱਗੀ ਮੈਨੂੰ, ਕਿਉਂਕਿ ਦਸ ਬਾਰਾਂ ਦਿਨ ਤਾਂ ਪਹਿਲਾਂ ਆ ਗਈ, ਸਪਰੇਅ ਵੀ ਤੇ ਇੱਕੇ ਹੋਈ ਹੈ। ਇੱਕ ਪਦਾਨ ਪਾਈ ਸੀ, ਇੱਕ ਸਪਰੇਅ ਕਰੀ ਹੈ। ਦੂਜੀਆਂ ਤੇ ਦੋ ਦੋ ਸਪਰੇਹਾਂ ਹੋ ਗਈਆਂ, ਪਦਾਨ ਪੈ ਗਈ। ਹਲੇ ਦਸ ਦਸ ਦਿਨ ਵੱਢਦੀਆਂ ਨਹੀਂ, ਪੰਦਰਾਂ ਪੰਦਰਾਂ ਦਿਨ। ਇਹ ਦਸ ਦਿਨ ਲੇਟ ਵੀ ਲੱਗੀ ਸੀ। ਊਂ ਝਾੜ ਇਹਦਾ ਟਰਾਲੀ ਦੇ ਹਿਸਾਬ ਨਾਲ ਜਿਵੇਂ ਹੁਣ ਤੀਜਾ ਟੈਂਕ ਭਰ ਗਿਆ, ਡੂਢ ਕਿੱਲੇ ਚੋਂ ਦੋ ਕੁ ਟੈਂਕ ਹੋਰ ਭਰਦੇ ਦਿਖਦੇ ਨੇ ਮੈਨੂੰ। ਲਓ ਜੀ, ਚੌਥਾ ਵੀ ਭਰ ਗਿਆ। ਆ ਗਿਆਨ ਖੜ ਗਿਆ ਕਿ ਟਰਾਲੀ 'ਚ, ਕਾਲਾ ਵੀ ਖੜ ਗਿਆ ਕਿ ਇਹ ਵੀ ਇਹੀ ਗੱਲਾਂ ਕਰ ਰਹੇ ਨੇ, ਝਾੜ ਕਹਿੰਦੇ ਘੱਟ ਹੈ, ਘੱਟ ਹੈ। ਇੱਧਰੋਂ ਸਨਸੈੱਟ ਹੋਣ ਦੀ ਤਿਆਰੀ ਤੇ ਹੈ, ਗੋਦਾ ਵੀ ਫਿਰਦਾ। ਲਓ ਜੀ, ਆਪਣਾ ਡੇਢ ਕਿੱਲਾ ਵੱਢਤਾ। ਦੇਖੋ, ਲਾਸਟ ਟੈਂਕ ਹੈ। ਮਸ਼ੀਨ ਦਾ ਘੁਮਾ ਕੇ ਬਰੋਲਾ ਬਣਾ ਕੇ ਲਿਆਂਦੀ ਟਰੈਕਟਰ ਟਰਾਲੀ ਵੱਲ, ਦਾਣੇ ਪਾਉਣ ਦੀ ਤਿਆਰੀ। ਲਓ ਜੀ, ਮਸ਼ੀਨ ਲਾਤੀ ਟਰਾਲੀ ਲਵੇ। ਆਹ ਟਰਾਲੀ ਦੇ ਬਿੱਡ ਦੇ। ਗਰਮੀ ਗਰਮੀ ਵੀ ਬਹੁਤ ਸੀ। ਦੇਖੋ ਕਾਲਾ ਕਿਵੇਂ ਭਿੱਜਿਆ ਪਿਆ। ਅੱਸੀ ਤੋਂ ਪਚਾਸੀ ਦੇ ਵਿੱਚ ਵਿੱਚ ਲੱਗ ਰਿਹਾ ਝਾੜ, ਕਿਉਂਕਿ ਟਰਾਲੀ ਡੂਢ ਕਿੱਲੇ ਚੋਂ ਫੁੱਲ ਹੋਈ ਵੀ ਨਹੀਂ। ਇਹ 'ਚ ਇੱਕ ਸੌ ਪਚਵੰਜਾ ਕੁ ਮਣ ਦਾਣੇ ਪੈਂਦੇ ਨੇ ਫੁੱਲ ਭਰੀ ਹੋਈ 'ਚ, ਜਮ੍ਹਾਂ ਫੁੱਲ ਭਰ ਕੇ ਇੱਕ ਸੌ ਸੱਠ, ਊਂ ਇੱਕ ਸੌ ਪਚਵੰਜਾ, ਪੰਜਾਹ।
ਡੇਢ ਸੌ ਮਣ ਲਾ ਲਓ, ਇਹ ਫੁੱਲ ਭਰੀ ਵੀ ਨਹੀਂ ਹੈਗੀ, ਅੱਸੀ ਪਚਾਸੀ ਕੁ ਮਣ ਲੱਗਦੇ ਆ। ਦੇਖੋ, ਉੱਗਰ ਲਾਤਾ ਜੋਤੀ ਹੋਰਾਂ ਤੇ ਗੋਦੇ ਨੇ ਥੱਲੇ ਫੜ ਲਈ, ਪਰਨਾ ਕਰ ਲਿਆ ਕਿਉਂਕਿ ਦਾਣੇ ਥੱਲੇ ਖਿੰਡਣ ਖਿੰਡਣ ਕਰਕੇ। ਲਓ ਜੀ, ਮਸ਼ੀਨ ਵਾਲੇ ਬਾਈ ਨੇ ਲਾਤਾ ਉੱਗਰ ਡਰਾਈਵਰ ਨੇ। ਹੁਣ ਆਪਾਂ ਚਾਲੇ ਪਾਉਣ ਲੱਗੇ ਹਾਂ ਘਰ ਵੱਲ ਨੂੰ ਆਪਣੇ ਟਰੈਕਟਰ ਦਾ ਮਾਰ ਕੇ ਸੈਲਫ। ਉਹ ਗਈ ਮਸ਼ੀਨ ਵੀ। ਦੇਖੋ ਸਨਸੈਟ ਕਿੰਨਾ ਸੋਹਣਾ ਹੈ। ਗੋਦੇ ਤੇ ਜੋਤੀ ਨੇ ਕਰ ਲਿਆ ਸਮਾਨ ਇਕੱਠਾ। ਆਪਾਂ ਪਹੁੰਚ ਗਏ ਪਿੰਡ। ਤੇ ਸਾਹਮਣੇ ਦੇਖੋ ਟਰੈਕਟਰ ਕੱਢ ਰਿਹਾ ਕਿਉਂਕਿ ਇੱਥੇ ਗਲੀ ਦਾ ਕੰਮ ਚੱਲ ਰਿਹਾ, ਆਪਣੇ ਇੰਟਰਲੋਕ ਵਾਲੀ ਗਲੀ, ਪਹਿਲਾਂ ਇੱਟਾਂ ਵਾਲੀ ਸੀ। ਆ ਆਪਣੇ ਥਾਈ ਆ ਗਈ। ਲਓ ਜੀ, ਆਪਾਂ ਪਹੁੰਚ ਗਏ ਆਪਣੇ ਘਰ। ਟਰੈਕਟਰ ਵਾੜਤਾ ਆਪਾਂ ਨੇ ਅੰਦਰ। ਆਪਣੇ ਆਉਂਦੇ ਨੂੰ ਆਪਣੇ ਘਰ ਵਿੱਚ ਇੱਕ ਮਹਿਮਾਨ ਹੋਰ ਆਇਆ ਹੋਇਆ ਸੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਪਣੀ ਮੱਝ ਸੂਈ ਸੀ, ਉਹਨੇ ਦਿੱਤੀ ਹੈ ਕੱਟੀ। ਦੇਖੋ, ਇਹ ਉਰਾਂ ਆ ਗਈ ਸੀ, ਇਹ ਗੋਦੇ ਨੇ ਚੱਕ ਲਈ ਗੋਦੀ, ਗੋਦੀ ਚੱਕ ਕੇ ਕਰਤੀ ਮੈਂਸ ਮੂਹਰੇ। ਅੱਜ ਦਾ ਬਲੌਗ ਇੰਨਾ ਹੀ ਸੀ। ਸਾਰੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। Bye bye.